ਮੈਂ Rajesh Jain Bobby, member minority commission Punjab ਸਰਕਾਰ, ਅੱਜ ਉਹਨਾਂ ਰਕਤਦਾਨੀਆਂ ਦਾ ਕਰਜ਼ਦਾਰ ਹੋ ਗਿਆ ਜਿਨ੍ਹਾਂ ਨੇ ਰਕਤ ਦੇ ਕੇ ਅਮਰ ਸ਼ਹੀਦ ਲਾਲਾ ਜਗਤ ਨਾਰਾਇਣ ਜੀ ਦੇ ਸ਼ਹੀਦੀ ਦਿਵਸ ਨੂੰ ਆਪਣਾ ਰਕਤ ਦੇ ਕੇ ਮਨਾਇਆ। ਉਹ ਰਕਤ ਜਿਹੜਾ ਥੈਲੀਸੀਮੀਆ ਪੀੜਿਤ ਬੱਚਿਆਂ ਨੂੰ ਜਾਣਾ ਹੈ। ਥੈਲੀਸੀਮੀਆ ਉਹ ਬਿਮਾਰੀ ਹੈ ਜਿਹਦੇ ਵਿੱਚ ਹਰ ਬੱਚੇ ਦਾ ਖੂਨ ਪੰਦਰਾਂ ਦਿਨ ਬਾਅਦ ਚੇਂਜ ਹੋਣਾ। ਤਾਂ ਮੈਂ ਤਮਾਮ ਲੁਧਿਆਣਾ ਨਿਵਾਸੀਆਂ ਨੂੰ ਵੀ ਇਹ ਬੇਨਤੀ ਵੀ ਕਰਨਾ ਚਾਹੁੰਦਾ ਕਿ ਆ ਹੁਣ ਕੈਂਪ ਖਤਮ ਹੋ ਗਿਆ, ਸਾਡਾ ਅਗਲਾ ਕੈਂਪ ਬਾਲਾ ਜੀ ਮੰਦਰ, ਹਨੂਮਾਨ ਮੰਦਰ, ਜੋਸ਼ੀ ਨਗਰ ਹੈਬੋਵਾਲ ਦੇ ਵਿੱਚ ਸ਼ੁਰੂ ਹੋ ਗਿਆ।
ਜੋਸ਼ੀ
ਇੱਕ ਆਈ ਹਸਪੀਟਲ ਦੀ ਟੀਮ ਉੱਥੇ ਪੈ ਗਈ, ਸ਼ੁਰੂ ਪਹੁੰਚ ਗਈ ਹੈ ਔਰ ਕੈਂਪ ਸਟਾਰਟ ਹੋ ਗਿਆ। ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਜਿਸ ਨੇ ਵੀ ਇਸ ਕੈਂਪ ਦੇ ਵਿੱਚ ਬਲੱਡ ਦੇਤਾ ਠੀਕ ਹੈ, ਜਿਹਨੇ ਨਹੀਂ ਦਿੱਤਾ ਉਹ ਹੈਬੋਵਾਲ ਹਨੂਮਾਨ ਮੰਦਰ ਆ ਕੇ ਬਲੱਡ ਦੇ ਸਕਦਾ, ਨਹੀਂ ਤਾਂ ਜਿੱਥੇ ਵੀ ਕੋਈ ਕੈਂਪ ਲੱਗ ਰਿਹਾ ਉੱਥੇ ਜਾ ਕੇ ਖੂਨ ਜ਼ਰੂਰ ਦਿਓ ਤਾਂ ਕਿ ਕੋਈ ਵੀ ਥੈਲੀਸੀਮੀਆ ਪੀੜਿਤ ਬੱਚਾ ਖੂਨ ਤੋਂ ਵਾਂਝਾ ਨਾ ਰਹਿ ਸਕੇ। ਸਾਡਾ ਇੱਕ ਪ੍ਰਯਾਸ ਹੈ, ਸਾਡੀ ਐਨ ਜੀ ਓ ਦਾ ਇੱਕ ਪ੍ਰਯਾਸ ਹੈ, ਰਜੇਸ਼ ਜੈਨ ਬੋਬੀ ਦਾ ਇੱਕ ਪ੍ਰਯਾਸ ਹੈ। ਮੇਰੇ ਛੋਟੇ ਛੋਟੇ ਭਰਾ ਵਾ, ਇਹ ਇੰਨੀ ਮਿਹਨਤ ਕਰਦੇ ਆ, ਮੇਰਾ ਤਾਂ ਖਾਲੀ ਨਾਮ ਹੀ ਹੋ ਜਾਂਦਾ, ਲੇਕਿਨ ਮਿਹਨਤ ਮੇਰੇ ਛੋਟੇ ਭਰਾ ਬਹੁਤ ਕਰਦੇ ਆ। ਮੈਂ ਦਿਲੋਂ ਰਿਣੀ ਹੈ ਉਹਨਾਂ ਰਕਤਦਾਨੀਆਂ ਦਾ ਔਰ ਆਪਣੇ ਇਹਨਾਂ ਭਰਾਵਾਂ ਦਾ ਜਿਨ੍ਹਾਂ ਨੇ ਇਸ ਕੈਂਪ ਨੂੰ ਸਫਲ ਬਣਾਉਣ ਲਈ ਸਾਡਾ ਸਹਿਯੋਗ ਕੀਤਾ ਔਰ ਥੈਲੀਸੀਮੀਆ ਪੀੜਿਤ ਬੱਚਿਆਂ ਦੀ ਅਸੀਂ ਕੋਈ ਮਦਦ ਕਰ ਸਕੀਏ। ਆਪਣੇ ਲਈ ਤਾਂ ਹਰ ਕੋਈ ਜਿੰਦਾ ਹੈ। ਸਾਡੇ ਜੈਨ ਧਰਮ 'ਚ ਕਿਹਾ ਗਿਆ, ਕਿਉਂਕਿ ਮੈਂ ਇੱਕ ਜੈਨ ਪਰਿਵਾਰ 'ਚ ਜਨਮਿਆ, ਜੈਨ ਪਰਿਵਾਰ ਦਾ ਬੱਚਾ ਹਾਂ, ਇਹ ਕਿਹਾ ਗਿਆ ਕਿ ਰੋਗੀ ਦੀ ਸੇਵਾ ਨਰੋਤਮ ਸੇਵਾ ਹੈ। ਜੇ ਅਸੀਂ ਆਪਣੇ ਕਿਸੇ ਰੋਗੀ ਦੀ ਸੇਵਾ ਕਰ ਸਕਦੇ ਹਾਂ, ਉਹਦਾ ਜੇ ਪੁੰਨ ਸਾਨੂੰ ਲੱਗ ਗਿਆ ਤਾਂ ਸਾਡੀ ਜ਼ਿੰਦਗੀ 'ਚ ਕੋਈ ਕਸ਼ਟ ਨਹੀਂ ਆਉਣਾ। ਅਸੀਂ ਤਾਂ ਮਹਾਰਾਜ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਸਾਡੇ ਕਸ਼ਟ ਹਰੋ ਔਰ ਜਿੰਨੇ ਵੀ ਥੈਲੀਸੀਮੀਆ ਪੀੜਿਤ ਬੱਚੇ ਹੈ ਅਸੀਂ ਉਹਨਾਂ ਦੀ ਮਦਦ ਕਰ ਸਕੀਏ, ਮਦਦ ਕਰ ਸਕੀਏ। ਔਰ ਲੁਧਿਆਣਾ ਨਿਵਾਸੀਆਂ ਨੂੰ ਫਿਰ ਤੋਂ ਅਪੀਲ, ਥੈਲੀਸੀਮੀਆ ਪੀੜਿਤ ਬੱਚਿਆਂ ਵਾਸਤੇ ਕਿਸੇ ਵੀ ਰਕਤਦਾਨ ਕੈਂਪ ਦੇ ਵਿੱਚ ਜਾ ਕੇ ਰਕਤ ਦਿਓ, New Young Five Star Club ਦੀ ਨੀਹਾਂ ਨੂੰ ਪਾਣੀ ਮਿਲੂਗਾ। ਇਹੀ ਸਾਡੀ ਸਾਰੇ ਲੁਧਿਆਣਾ ਵਾਸੀਆਂ ਨੂੰ ਅਪੀਲ ਹੈ। ਜੈ ਜਨੇਂਦਰ, ਜੈ ਮਹਾਵੀਰ, ਜੈ ਮਾਤਾ ਦੀ।
ਮੈਂ ਮੈਸੇਜ ਇਹ ਦੇਣਾ ਚਾਹੁੰਦਾ ਕਿ ਦੁਨੀਆ ਦੇ ਅੰਦਰ ਲੋਕਤੰਤਰ ਦਾ ਜਿਹੜਾ ਚੌਥਾ ਪਿੱਲਰ ਮੀਡੀਆ, ਉਸ ਮੀਡੀਆ ਦੇ ਪੰਜਾਬ ਦੇ ਵਿੱਚ ਬਹੁਤ ਬੜਾ ਜਿਹੜਾ ਗਰੁੱਪ ਆ, ਪੰਜਾਬ ਕੇਸਰੀ ਗਰੁੱਪ, ਹਿੰਦ ਸਮਾਚਾਰ ਗਰੁੱਪ, ਉਸ ਗਰੁੱਪ ਨੇ ਹਮੇਸ਼ਾ ਪੰਜਾਬ ਦੇ ਹੱਕਾਂ ਔਰ ਹਿੱਤਾਂ ਦੀ ਗੱਲ ਕੀਤੀ, ਹਰ ਵਰਗ ਦੀਆਂ ਮੰਗਾਂ ਨੂੰ ਲਾ ਲਓ, ਹੱਕਾਂ ਅਧਿਕਾਰਾਂ ਦੀ ਗੱਲ ਬੜੇ ਵਧੀਆ ਤਰੀਕੇ ਨਾਲ ਉਠਾਈ ਆਪਣੇ ਮੀਡੀਆ ਦੇ ਰਾਹੀਂ, ਅਤੇ ਉਸ ਦੇ ਸੰਸਥਾਪਕ ਅਮਰਸ਼ਹੀਦ ਲਾਲਾਜਗਤ ਨਾਰਾਇਣ ਜੀ ਨੂੰ ਕੁਛ ਸਮਾਜ ਵਿਰੋਧੀ ਤਾਕਤਾਂ ਨੇ ਕਈ ਲੰਬਾ ਸਮਾਂ ਪਹਿਲਾਂ ਸ਼ਹੀਦ ਕਰ ਦਿੱਤਾ, ਅਤੇ ਅੱਜ ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਲੁਧਿਆਣੇ ਦੇ ਬਹੁਤ ਇਲਾਕਿਆਂ ਦੇ ਵਿੱਚ ਖੂਨਦਾਨ ਕੈਂਪ ਲੱਗੇ ਆ।
ਜੀ। ਜੀ।
ਔਰ ਅੱਜ ਜਿੱਦਾਂ ਇੱਥੇ ਸਟੋਕ ਐਕਸਚੇਂਜ ਲੱਗਿਆ, ਉਸ ਤੋਂ ਪਹਿਲਾਂ ਮੈਂ ਜਿੱਥੇ ਜਾ ਕੇ ਆਇਆ, ਜਿੱਥੇ ਦਾ ਮੈਂ ਮੁੱਖ ਸੇਵਾਦਾਰ ਹਾਂ, ਡਾਕਟਰ ਅੰਬੇਡਕਰ ਭਵਨ, ਜਿਨ੍ਹਾਂ ਨੇ ਇਸ ਦੇਸ਼ ਦਾ ਸੰਵਿਧਾਨ ਲਿਖਿਆ, ਉਹਨਾਂ ਦੇ ਨਾਂ 'ਤੇ ਬਹੁਤ ਬੜੀ ਜਿਹੜੀ ਯਾਦਗਾਰ ਬਣੀ ਜਲੰਧਰ ਬਾਈਪਾਸ ਦੇ ਨੇੜੇ ਲੁਧਿਆਣੇ, ਡਾਕਟਰ ਬੀ ਆਰ ਅੰਬੇਦਕਰ ਭਵਨ।
ਜੀ।
ਮੈਂ ਉੱਥੋਂ ਦੀ ਜਿਹੜੀ ਮੈਨੇਜਮੈਂਟ ਦਾ ਚੇਅਰਮੈਨ ਹੋਣ ਦੇ ਨਾਤੇ ਉੱਥੇ ਵੀ ਅੱਜ ਸਾਡੇ ਆਯੋਜਨ ਕੀਤਾ ਸੀ।
ਜੀ।
ਤਾਂ ਮੈਂ ਸੰਦੇਸ਼ ਇਹ ਦੇਣਾ ਚਾਹੁੰਦਾ ਕਿ ਸਾਨੂੰ ਇਹ ਖੂਨਦਾਨ ਜਿਹੜਾ ਕਰਨਾ ਚਾਹੀਦਾ, ਜਿੱਥੇ ਇਹ ਖੂਨ ਜਿਹੜਾ ਦਾਨ ਕੀਤਾ ਹੋਇਆ ਤੁਹਾਨੂੰ ਫਿਜ਼ੀਕਲੀ ਫਿੱਟ ਰੱਖਦਾ, ਉੱਥੇ ਨਾਲ ਦੀ ਨਾਲ ਇਹ ਕਿਸੇ ਦੀ ਜਾਨ ਵੀ ਬਚਾਉਂਦਾ।
ਜੀ। ਜੀ।
ਲੋਕ ਇੱਥੇ ਦਾਨ ਦੇ ਕੇ ਜਾਂਦੇ ਆ, ਦੇ ਇਹਨੂੰ ਹੋਸਪਿਟਲਾਂ ਦੇ ਵਿੱਚ ਰੱਖਿਆ ਜਾਂਦਾ, ਹੋਸਪਿਟਲਾਂ ਦੇ ਵਿੱਚ ਅਨੇਕ ਮਰੀਜ਼ਾਂ ਦੇ ਉੱਥੇ ਇੱਕਦਮ ਖੂਨ ਦੀ ਲੋੜ ਪੈ ਜਾਂਦੀ ਹੈ ਅਤੇ ਡੋਨਰ ਨਹੀਂ ਮੌਕੇ 'ਤੇ ਮਿਲਦਾ, ਅਤੇ ਇਹ ਸਟੋਕ ਕੀਤਾ ਹੋਇਆ ਜਿਹੜਾ ਖੂਨ ਆ ਫਿਰ ਇਮੀਡੀਏਟਲੀ ਕੰਮ ਆਉਂਦਾ।
ਜਿਹੜੇ ਲੋਕ ਡਰਦੇ ਨੇ
ਅਤੇ ਉਹਦੇ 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 ਲਈ ਜਿਹੜੇ ਇਹ ਸਾਡੇ ਬੋਬੀ ਜੈਨ ਜੀ ਆ, ਜੋ ਨਿਊ ਯੰਗ ਸਟਾਰ ਕਲੱਬ ਦੇ ਹਮੇਸ਼ਾ ਕੈਂਪ ਲਾਉਂਦੇ ਆ, ਮੈਂ ਉਹਨਾਂ ਦੀ ਟੀਮ ਦਾ ਬਹੁਤ ਧੰਨਵਾਦ ਕਰਦਾ, ਇਹ ਜਿਹੜੇ ਮਾਨਵਤਾ ਲਈ ਸੇਵਾ ਕਰਦੇ ਆ।
ਜੀ, ਜਿਹੜੇ ਲੋਕ ਬਲੱਡ ਦੇਣ ਤੋਂ ਡਰਦੇ ਆ, ਕੀ ਮੈਸੇਜ ਦੋਗੇ ਉਹਨਾਂ ਨੂੰ?
ਨਹੀਂ, ਉਹ ਮੈਸੇਜ ਦੇਖੋ, ਸਾਡੇ ਡਾਕਟਰ ਵੀ ਐਕਸਪਰਟ ਜਿਹੜੇ ਆ, ਉਹ ਇਹ ਕਹਿੰਦੇ ਆ ਕਿ ਤੁਸੀਂ ਤਿੰਨ ਮਹੀਨੇ ਛੇ ਮਹੀਨੇ ਬਾਅਦ ਇੱਕ ਵਾਰ ਜਿਹੜਾ ਖੂਨ ਜ਼ਰੂਰ ਕਢਾਉਣਾ ਚਾਹੀਦਾ, ਜਿੱਥੇ ਨਾੜੀਆਂ ਦੇ ਵਿੱਚ ਥੋੜ੍ਹੀ ਜਿਹੀ ਪ੍ਰੈਸ਼ਰ ਘੱਟਦਾ, ਥੋੜ੍ਹਾ ਜਿਹਾ ਉਹਨੂੰ ਚੱਲਣ 'ਚ।
ਜੀ।
ਦੂਸਰਾ ਇਹ ਆ ਕਿ ਬਲੱਡ ਦੇਣਾ ਸਰੀਰ ਲਈ ਬਹੁਤ ਹੀ ਲਾਭਦਾਇਕ ਆ, ਅਤੇ ਮੈਂ ਆਪ ਖੁਦ ਅੱਠ ਦਸ ਵਾਰ ਦੇ ਚੁੱਕਿਆ ਔਰ ਮੈਨੂੰ ਕੋਈ ਦਿੱਕਤ ਨਹੀਂ ਹੈ।
ਜੀ। ਜੀ।
ਅਤੇ ਮੈਂ ਤੀਹ ਸਾਲ ਤੋਂ ਦੇਣਾ ਸ਼ੁਰੂ ਕਰ ਦਿੱਤਾ, ਅੱਜ ਪਚਵੰਜਾ ਸਾਲ ਦੀ ਉਮਰ ਆ, ਅੱਗੇ ਵੀ ਦਿੰਦੇ ਰਹਿਣਾ।
ਜੀ।
ਸੋ ਇਹ ਬਲੱਡ ਡੋਨੇਸ਼ਨ ਦੇਣਾ ਚਾਹੀਦਾ। ਤੁਹਾਡੇ ਵੱਲੋਂ ਦਿੱਤਾ ਹੋਇਆ ਇਹ ਖੂਨ ਦਾ ਦਾਨ ਕਿਸੇ ਲੋੜਵੰਦ ਦੀ ਜਾਨ ਬਚਾਉਂਦਾ, ਅਤੇ ਉਹਦੀ ਦਰਗਾਹ ਦੇ ਵਿੱਚ ਵੀ ਤੁਹਾਨੂੰ ਫਿਰ ਜਿਹੜਾ ਹੈਗਾ ਮਤਲਬ ਤੁਹਾਡਾ ਸਤਿਕਾਰ ਕੀਤਾ ਜਾਂਦਾ ਕਿ ਤੁਸੀਂ ਕਿਸੇ ਦੀ ਜਾਨ ਬਚਾਈ ਹੈ।